ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਦੀ ਗੱਲ ਕਰੀਏ, ਉਹਦੀ ਮੌਜ ਦੀ ਗੱਲ ਕਰੀਏ। ਜਦੋਂ ਮੌਜ ਦੇ ਵਿੱਚ ਹੁੰਦਾ ਤਾਂ ਉਹ ਕੀ ਕਰ ਸਕਦਾ, ਉਹ ਕਿੱਦਾਂ ਦੀਆਂ ਖੇਡਾਂ ਖੇਡਦਾ, ਕਿੱਦਾਂ ਦੇ ਚਮਤਕਾਰ ਕਰ ਸਕਦਾ ਉਹ। ਲੀਬੀਆ ਦੇ ਵਿੱਚ ਰੇਤ ਦਾ ਇੱਕ ਸਮੁੰਦਰ ਹੀ ਕਹਿ ਲਓ ਤੁਸੀਂ, ਦੂਰ ਦੂਰ ਤੱਕ ਰੇਤਾ ਹੀ ਰੇਤਾ, ਕੋਈ ਦਰਖਤ ਨਹੀਂ ਹੈਗਾ, ਕੋਈ ਪਾਣੀ ਦਾ ਨਾਮੋ ਨਿਸ਼ਾਨ ਨਹੀਂ, ਰੁੱਖੀ ਸੁੱਕੀ ਜ਼ਮੀਨ ਆ, ਰੇਤਾ ਹੀ ਰੇਤਾ। ਪਰ ਉਸ ਰੇਤੇ ਦੀ ਹਿੱਕ ਦੇ ਉੱਤੇ ਪ੍ਰਮਾਤਮਾ ਨੇ ਇੱਕ ਛੋਟਾ ਜਿਹਾ ਤੋਹਫਾ ਉੱਥੇ ਦੇ ਲੋਕਾਂ ਨੂੰ ਦਿੱਤਾ, ਇੱਕ ਛੋਟੀ ਜਿਹੀ ਝੀਲ। ਰੇਤੇ ਦੇ ਸੈਂਟਰ ਦੇ ਵਿੱਚ ਇੱਕ ਛੋਟੀ ਜਿਹੀ ਪਾਣੀ ਦੀ ਝੀਲ ਆ ਤੇ ਉਹਦੇ ਆਲੇ ਦੁਆਲੇ ਹਰਿਆਲੀ ਆ, ਉਹਦੇ ਆਲੇ ਦੁਆਲੇ ਦਰਖਤ ਲੱਗੇ ਹੋਏ ਨੇ ਤੇ ਦੂਰੋਂ ਦੂਰੋਂ ਲੋਕ ਇਸ ਝੀਲ ਨੂੰ ਦੇਖਣ ਆਉਂਦੇ ਆ। ਤੇ ਇਹ ਕੌਤਕ ਹੀ ਆ, ਇਹ ਚਮਤਕਾਰ ਹੀ ਆ ਤੇ ਇਹ ਚਮਤਕਾਰ ਸਿਰਫ ਉਹ ਅਕਾਲ ਪੁਰਖ ਵਾਹਿਗੁਰੂ ਕਰ ਸਕਦਾ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਹ ਜੋ ਚਾਹੇ ਕਰ ਸਕਦਾ, ਜੋ ਚਾਹੇ। ਉਹਦੀਆਂ ਖੇਡਾਂ ਨਿਰਾਲੀਆਂ ਨੇ, ਹਨਾ। ਉਹਦੀ ਮੌਜ ਦੇ ਵਿੱਚ ਆਇਆ, ਦੇਖੋ ਤੁਸੀਂ ਕੈਸੇ ਏਰੀਏ ਨੂੰ ਜਿਹੜਾ ਸਾਰੇ ਦਾ ਸਾਰਾ ਰੇਤ ਦੇ ਨਾਲ ਭਰਿਆ ਹੋਇਆ, ਉਹਨੂੰ ਕਿੰਨੀ ਖੂਬਸੂਰਤ ਇੱਕ ਝੀਲ ਦੇ ਤੀ। ਤੇ ਝੀਲ ਕੱਲੀ ਨਹੀਂ ਦਿੱਤੀ, ਆਲੇ ਦੁਆਲੇ ਹਰਿਆਲੀ ਹਰਿਆਲੀ ਕਰਤੀ ਤੇ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ, ਘੁੰਮਣ ਆਉਂਦੇ ਆ, ਫਿਰਨ ਆਉਂਦੇ ਆ ਇੱਥੇ। ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਵੀਡੀਓ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਦਰ ਛੱਡ ਕੇ ਭੱਜਣਾ ਬੰਦ ਕਰ ਦਿਓ, ਰੁਕਣਾ ਸਿੱਖੋ। ਜਿੱਥੇ ਹੈਗੇ ਹੋ ਪਰਫੈਕਟ ਹੋ। ਸਿਰਫ ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਕਰਨਾ ਸਿੱਖ ਲਓ ਤੇ ਉਹਦੇ ਅੱਗੇ ਅਰਦਾਸ ਕਰਨੀ, ਪੱਲੇ ਅੱਡਣੇ ਸਿੱਖ ਲਓ, ਕਿਉਂਕਿ ਆਪਾਂ ਨੂੰ ਆਉਂਦੇ ਨਹੀਂ ਤੇ ਫਿਰ ਆਪਾਂ ਇੱਧਰ ਉੱਧਰ ਭਟਕਦੇ ਹਾਂ ਤੇ ਉਹ ਇਕੱਲੀ ਭਟਕਣਾ ਹੀ ਆ, ਉੱਥੇ ਪੂਰਾ ਪੂਰਾ ਕੁਛ ਨਹੀਂ ਹੁੰਦਾ। ਜੇ ਕੁਛ ਮਿਲਣਾ ਤਾਂ ਉਹ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਮਿਲਣਾ, ਹੋਰ ਕਿਤੋਂ ਕੱਖ ਨਹੀਂ ਮਿਲਦਾ। ਸੋਚੋ, ਜਿਹੜਾ ਰੇਤੇ ਦੇ ਟਿੱਬਿਆਂ ਨੂੰ ਇੰਨਾ ਸੋਹਣਾ ਤੋਹਫਾ ਦੇ ਸਕਦਾ, ਉੱਥੇ ਇੱਕ ਝੀਲ ਤੇ ਹਰਿਆਲੀ ਰੇਤ ਦੇ ਟਿੱਬਿਆਂ ਦੇ ਵਿਚਾਲੇ ਸੈਂਟਰ ਦੇ ਵਿੱਚ ਲਾ ਸਕਦਾ, ਤਾਂ ਉਹ ਕੀ ਨਹੀਂ ਕਰ ਸਕਦਾ? ਜਿਹੜਾ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਆ, ਕੀ ਨਹੀਂ ਕਰ ਸਕਦਾ? ਝੋਲੀਆਂ ਅੱਡਣੀਆਂ ਸਿੱਖੋ, ਉਹਦੇ ਅੱਗੇ ਅਰਦਾਸ ਕਰਨੀ ਸਿੱਖੋ, ਅਕਾਲ ਅਕਾਲ ਕੂਕਣਾ ਸਿੱਖੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੀ ਵੀ ਹਾਲਤ ਦੇ ਵਿੱਚ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਨੇ, ਭਰੋਸਾ ਕਰਨਾ ਸਿੱਖੋ। ਧੰਨਵਾਦ।